ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੌਸਮ ਦੁਬਾਰੇ ਹੋ ਗਿਆ ਗਰਮੈਸ਼ ਵਾਲਾ, ਫੇਰ ਹੀ ਗਰਮੀ ਆਈ ਵੱਧ ਦੁਬਾਰੇ। ਵੀ ਚਲੋ ਦੋ ਕੁ ਦਿਨ ਬਹੁਤ ਵਧੀਆ ਰਿਹਾ, ਵੀ ਚਲੋ ਹੈ ਵੀ ਟਾਈਮ ਵੀ ਗਰਮੀਆਂ ਦਾ ਹੈਗਾ ਹੀ ਹੈ, ਗਰਮੀ ਹੋਣੀ ਵੀ ਚਾਹੀਦੀ ਹੈ। ਸਮੇਂ ਸਮੇਂ ਗੱਲ ਵੀ ਸਾਰੀ ਰੁੱਤਾਂ ਦੇ ਹਿਸਾਬ ਨਾਲ ਜਿੱਕਣਾ ਰੁੱਤ ਨਾਲ ਚੱਲਣਾ ਚੱਲਣਾ ਹੀ ਹੈ। ਵੀ ਜਿਹੜਾ ਮੀਂਹ ਪਿਆ ਤਾਂ ਮੀਂਹ ਬਹੁਤ ਵਧੀਆ ਪੈ ਲਿਆ ਜੀ, ਕਿ ਦੋ ਤਿੰਨ ਝੱਟਾਂ 'ਚ ਪੈ ਲਿਆ, ਕੋਈ ਦਿਨ 'ਚ ਪਿਆ ਤੇ ਕੋਈ ਰਾਤ ਨੂੰ ਪੈ ਲਿਆ। ਵੀ ਮੈਂ ਕਹਿੰਦਾ ਚੌਥੇ ਦਾ ਪਿਆ ਵਾ, ਚੌਥੇ ਦਾ ਹੁਣ ਮੀਂਹ ਪਿਆ ਨਹੀਂ ਹੈਗਾ, ਬਹੁਤ ਵਧੀਆ। ਚਲੋ ਫਸਲ ਵਾੜੀ ਜਿਹੜੀ ਹੈਗੀ ਆ, ਇੰਨੇ 'ਚ ਇਹਨਾਂ ਨੂੰ ਸਾਹ ਜਿਹਾ ਆ ਜਾਂਦਾ। ਜੇ ਲਗਾਤਾਰ ਪਈ ਜਾਵੇ ਤਾਂ ਫਿਰ ਚਰੀਆ ਮਾਜਰੇ ਜਿਹੜੇ ਖਰਾਬ ਹੋਣ ਵੀ ਲੱਗ ਜਾਂਦੇ ਆ, ਪਰ ਨਹੀਂ ਹੁਣ ਪੂਰੇ ਲਹਿਰ ਆ ਰਹੇ ਆ ਇਹਨਾਂ ਪੂਰੇ ਚੜ੍ਹਾਈ ਵਿੱਚ ਹੈ। ਬਾਕੀ ਜਿਹੜਾ ਲਾਈਟ ਵੀ ਵਧੀਆ ਚੱਲ ਰਹੀ ਹੈ, ਧਾਨ ਲੱਗੇ ਹੋਏ ਆ, ਬੱਦਲਬਾਈ ਜੀ ਰਹਿੰਦੀ ਹੈ ਉਦੋਂ ਦੀ, ਉਹ ਇੰਨੀ ਧੁੱਪ ਨਹੀਂ ਨਿਕਲੀ ਹੈਗੀ ਬਹੁਤੀ, ਪਰ ਅੱਜ ਗਰਮੈਸ਼ ਜ਼ਿਆਦਾ ਫੇਰ ਵੀ ਜਿੱਕਣਾ ਪਹਿਲਾਂ ਮੀਂਹ ਤੇ ਪਹਿਲਾਂ ਗਰਮੈਸ਼ ਸੀ, ਉਹ ਗਰਮੈਸ਼ ਹੋਈ ਵੀ ਆ, ਬੱਦਲਬਾਈ ਵੀ ਹੈਗੀ ਆ ਪੂਰੀ ਐਨ। ਬਾਕੀ ਦੇਖਦੇ ਆ ਵੀ ਕਿਆ ਕਰਦਾ ਕਿੱਕਣਾ ਨਹੀਂ ਚੱਲਦਾ ਪ੍ਰੋਗਰਾਮ। ਵੀ ਕੁਛ ਮਾਂਹ ਆਪਾਂ ਨੇ ਕੱਲ੍ਹ ਵੱਢ ਲਏ ਤੇ ਅੱਜ ਮਾਂਹ ਫੇਰ ਵੱਢਣ ਆਏ ਵੇ ਆ। ਜਿਹੜੇ ਹੈਗਾ ਇੱਕ ਕਿਆਰਾ ਰਹਿੰਦਾ ਤਾਂ ਉਹ ਵੱਢ ਦੇਣਾ ਆਪਾਂ ਨੇ, ਕਿਉਂ ਕੱਲ੍ਹ ਤੇ ਆਪਾਂ ਨੇ ਵੱਢ ਕੇ ਪਹਿਲਾਂ ਤਾਂ ਸਲਾਹ ਇੱਕਣੇ ਦੀ ਵੀ ਘਰਾਂ ਬੈਠ ਕੇ ਫਲੀਆਂ ਤੋੜ ਦਿੰਦੇ ਆ, ਪਰ ਨਹੀਂ ਆਪਾਂ ਨੇ ਕੱਲ੍ਹ ਵੀ ਧੁੱਪਾਂ 'ਚ ਪਾ ਤੇ ਅੱਜ ਵੀ ਧੁੱਪਾਂ 'ਚ ਪਾਏ ਪਏ। ਹੁਣ ਦੇਖਿਆ ਵੀ ਜਿਹੜੀਆਂ ਹਰੀਆਂ ਤੀਆਂ ਥੋੜ੍ਹੇ ਰੁੱਗ ਵਿੱਚ, ਉਹ ਵੀ ਕਾਲੇ ਰੰਗ 'ਚ ਆ ਗਈਆਂ। ਕੱਲ੍ਹ ਦੀ ਧੁੱਪ ਆਪਾਂ ਨੇ ਹੋਰ ਲਵਾ ਦੇਣੀ, ਫਿਰ ਤੋੜਾਂਗੇ ਫਲੀਆਂ ਉਹਨਾਂ ਦੀਆਂ, ਕਿਉਂ ਫਿਰ ਜੇ ਨਹੀਂ ਜੇ ਆਪਾਂ ਹੁਣ ਲਗਾਤਾਰ ਜਾ ਕੇ ਤੋੜਦੇ ਆ ਫਿਰ ਹਰੀਆਂ ਖਰਾਬ ਕਰਦੀਆਂ। ਏਕਣ ਦਾ ਪ੍ਰੋਗਰਾਮ ਹੈ। ਬਾਕੀ ਟਾਇਲ ਦਾ ਕੰਮ ਨਿਬੜ ਗਿਆ ਤੇ ਆਪਾਂ ਦਿਖਾਇਆ ਕੱਲ੍ਹ ਸਾਫ ਸਫਾਈ ਦਿੱਤੀ ਕਰ ਵੀ ਕਈ ਵੀਰਾਂ ਦੇ ਕਮੈਂਟ ਵੀ ਆਏ ਵੇ ਤੇ ਇੱਕ ਦੋ ਵੀਰਾਂ ਦੇ ਫੋਨ ਵੀ ਆਏ ਆ, ਕਹਿੰਦੇ ਮਾਸਟਰ ਜੀ ਕਿੰਨਾ ਖਰਚਾ ਆਇਆ ਟਾਇਲ ਪਰ। ਵੀ ਜਿਹੜਾ ਟਾਇਲ ਦਾ ਖਰਚਾ ਦਾ ਜੀ ਆਪਾਂ ਨੇ ਇਹ ਤਕਰੀਬਨ ਇਹਦੇ ਪਰ ਤੇਰਾਂ ਸੌ ਫੁੱਟ ਲੱਗੀ ਹੈ ਜੀ ਆਪਣੀ ਟਾਇਲ ਇਹ। ਤੇਰਾਂ ਸੌ ਫੁੱਟ ਦੇ ਉੱਪਰ ਅੱਸੀ ਕੁ ਹਜ਼ਾਰ ਰੁਪਇਆ ਖਰਚਾ ਆ ਗਿਆ ਇਹਦੇ ਪਰ। ਵੀ ਵਿੱਚੇ ਟਾਇਲ ਆ ਗਈ, ਵਿੱਚੇ ਲੇਬਰ ਦਾ ਆ ਗਿਆ ਸਮਾਨ ਜਿਹੜਾ ਹੈਗਾ, ਹੋਰ ਜਿਹੜਾ ਸੀਮੈਂਟ ਸਮੁੰਟ ਲਿਆਂਦਾ ਆਪਾਂ ਨੇ ਸਾਰਾ ਕੁਝ ਵਿੱਚੇ ਆ ਗਿਆ। ਵੀ ਥੋੜ੍ਹਾ ਜਿਹਾ ਲਵਾਈ ਵਿੱਚ ਹੈਗਾ ਤਾਂ ਦੋ ਤਿੰਨ ਕੁ ਰੁਪਈਏ ਦਾ ਫਰਕ ਮਹਿੰਗਾ ਸਮਝ ਲਓ, ਲਾ ਲਓ ਕੁਛ ਸਮਝ ਲਓ। ਵੀ ਇਹਦੇ ਵਿੱਚ ਆਪਾਂ ਨੂੰ ਇੱਕ ਨਾ ਰੰਗ ਤਾਰਨਾ ਪੈ ਗਿਆ, ਜਿਹੜਾ ਰੰਗ ਤਾਰਿਆ ਉਹਦੇ ਪਰ ਥੋੜ੍ਹਾ ਜਿਹਾ ਖਰਚਾ ਆਉਂਦਾ, ਉਹ ਵੀ ਬਹੁਤ ਮਿਹਨਤ ਵਾਲਾ ਕੰਮ ਹੈ ਰੰਗ ਵਾਲਾ ਜਿਹੜਾ, ਕਿ ਇੱਕ ਤਾਂ ਗਰਦਾ ਬਹੁਤ ਆ, ਉਹਨੂੰ ਹਰੇਕ ਮਿਸਤਰੀ ਹੱਥ ਨਹੀਂ ਪਾਉਂਦਾ ਹੈਗਾ। ਇੱਕੇ ਬੰਦਾ ਤਾਂ ਉਹ ਚਲੀ ਗਿਆ ਬਿਹਾਰ ਨੂੰ, ਇਹਨਾਂ ਨੇ ਤਿੰਨ ਦਿਨ ਛੁੱਟੀ ਕਰੀ ਆ ਰੰਗ ਤਾਰਨ ਵਾਸਤੇ, ਬੰਦਾ ਹੀ ਨਹੀਂ ਮਿਲਿਆ ਇਹਨਾਂ ਨੂੰ। ਫਿਰ ਬੰਦਾ ਇਹਨਾਂ ਨੇ ਹੋਰ ਲਿਆਂਦਾ, ਤਾਂ ਰੰਗ ਤਾਰਨ ਵਾਲਾ ਹਰੇਕ ਨਹੀਂ ਤਾਰ ਸਕਦਾ ਹੈਗਾ, ਕਿਉਂ ਅਸੀਂ ਨਹੀਂ ਖੜ ਸਕਦੇ ਗਰਦ ਨੇੜੇ, ਉਹ ਤਾਂ ਬੰਦਾ ਬੈਠੇ ਹੀ ਗਰਦ ਦੇ ਵਿੱਚ ਤਾਂ ਗਰਦ ਹੈ ਉਹ ਬਹੁਤ ਹੀ। ਵੀ ਐਕਣ ਦਾ ਆਪਾਂ ਨੇ ਪਹਿਲਾਂ ਜਿਹੜਾ ਸਮਾਨ ਲਿਆਂਦਾ ਤਾਂ ਉਹ ਸੈਂਤੀ ਹਜ਼ਾਰ ਦਾ ਸਮਾਨ ਮੈਂ ਪਹਿਲਾਂ ਲਿਆਇਆ ਤਾ, ਬਾਕੀ ਚੌਵੀ ਹਜ਼ਾਰ ਆਪਾਂ ਨੇ ਮਿਸਤਰੀ ਨੂੰ ਦਿੱਤਾ।
ਉਹਦੇ ਵਿੱਚ ਤੇ ਫਿਰ ਸੀਮੈਂਟ ਦੇ ਥੈਲੇ ਆ ਗਏ ਤੇ ਦਸ ਥੈਲੇ ਲਾ ਲਓ, ਸਮਝ ਲਓ ਸੀਮੈਂਟ ਦੇ ਲੱਗ ਗਏ ਆਪਣੇ। ਫਿਰ ਪੱਚੀ ਕੁ ਥੈਲੇ ਕੈਮੀਕਲ ਦੇ ਬਾਅਦ ਚ ਦੁਬਾਰੇ ਫੇਰ ਲਿਆਂਦੇ ਆ। ਵੀ ਹੋਰ ਮਾੜਾ ਮੋਟਾ ਟੁੱਟ ਭੰਨ ਜੀ ਆ ਜਾਂਦੀ ਹੈ ਵਿੱਚ, ਫੈਵੀਕੁੱਕ ਦੀਆਂ ਡੱਬੀਆਂ ਜੀਆਂ ਜਿਹੜੀਆਂ ਹੈਗੀਆਂ, ਉਹ ਵੀ ਮੈਂ ਕਹਿੰਦਾ ਇੱਕ ਸੌ ਵੀਹ ਰੁਪਈਏ ਦੀਆਂ ਤਿੰਨ ਚਾਰ ਉਹ ਵੀ ਆ ਗਈਆਂ। ਵੀ ਇਹੋ ਜਿਹਾ ਫੁਟਕਲ ਖਰਚਾ ਜਿਹਾ ਵਿੱਚੇ ਪਾ ਪੂ ਕੇ ਸਾਰਾ ਵੀ ਅੱਸੀ ਕੁ ਹਜ਼ਾਰ ਰੁਪਈਆ ਲੱਗ ਗਿਆ। ਬਾਕੀ ਚਲੋ ਦੇਖਦੇ ਆ ਹੁਣ ਵੀ ਕਿੰਨਾ ਕੁ ਟਾਈਮ ਕੱਢਦੇ। ਹੁਣ ਕੱਲ੍ਹ ਇੱਕ ਆਪਣੇ ਪਿੰਡ ਦੇ ਹੀ ਬਾਈ ਮਿਲਣ ਵਾਸਤੇ ਵੀ ਆਇਆ ਤਾਂ ਆਪਾਂ ਨੂੰ ਘਰੇ। ਚਲੋ ਉਹ ਕਹਿੰਦੇ ਵੀ ਇਹ ਕਰ ਲਵਾਈ, ਅਸੀਂ ਕਿਹਾ ਵੀ ਇਕੱਲੇ ਲਵਾਈ ਆ। ਕਹਿੰਦੇ ਕਿੰਨਾ ਖਰਚਾ ਆ ਗਿਆ? ਅਸੀਂ ਕਿਹਾ ਇੰਨਾ ਕੁ। ਉਹਨਾਂ ਨੇ ਰੰਗ ਕਰਾਇਆ, ਉਹ ਕਹਿੰਦੇ ਵੀ ਪੰਜਾਹ ਹਜ਼ਾਰ ਰੁਪਇਆ ਰੰਗ ਪਰੇ ਲੱਗ ਗਿਆ ਇੰਨੀ ਜਗ੍ਹਾ ਨੂੰ ਰੰਗ ਰੰਗ ਕਰਾਉਣ ਦਾ। ਫਿਰ ਸਾਡੇ ਰੰਗ ਆ ਜਿਹੜੇ ਰੰਗ, ਚਲੋ ਜਿੱਕਣਾ ਹੁਣ ਅੱਜ ਸਮਝ ਲਓ ਰੰਗ ਹੋ ਲਿਆ, ਮੈਂ ਕਹਿੰਦਾ ਵੀ ਇਹਨੂੰ ਵੀਹ ਦਿਨ ਤੱਕ ਦੇਖ ਲਓ ਥੱਲੇ ਤੇ ਰੰਗ ਖਰਾਬ ਹੋ ਜਾਂਦਾ। ਇੱਕ ਸਾਡੇ ਹੀ ਨਹੀਂ ਹੈਗਾ, ਕਿਤੇ ਵੀ ਦੇਖ ਲਿਆ ਮੈਂ, ਰਿਸ਼ਤੇਦਾਰੀ 'ਚ ਵੀ ਜਾ ਕੇ ਦੇਖ ਲਿਆ, ਹੋਰ ਪਾਸੇ ਵੀ ਦੇਖਿਆ, ਸਭ ਦੇ ਉਤਰਿਆ ਵਾ ਰੰਗ। ਸਲਾਬ ਹਰੇਕ ਜਗ੍ਹਾ ਹੀ ਹੈ। ਬਾਕੀ ਦੇਖਦੇ ਆ ਹੁਣ ਜਾਨ ਮਾਲ ਨਾਲ ਕਰਾਇਆ ਤਾਂ ਉਹਦੇ ਹੁਣ ਸਲਾਬ ਦਾ ਪਤਾ ਨਹੀਂ ਲੱਗਦਾ ਹੈਗਾ ਹਲੇ, ਕਿਉਂ ਉਹਦੇ ਕੰਧਾਂ ਹੀ ਉੱਪਰ ਖਾਲੀ ਹੈ ਚਵਾਰੇ ਦੀਆਂ, ਜਿਹੜੀਆਂ ਧਰਤੀ ਜਿੱਥੇ ਸਲਾਬ ਹੇਠਲੇ ਮਕਾਨ ਨੂੰ ਆਉਂਦੀ ਆ, ਉਹ ਸਾਰੀਆਂ ਕਵਰ ਹੋਈਆਂ ਵੀਆਂ। ਬਾਕੀ ਪਤਾ ਲੱਗ ਜੂਗਾ ਹਲੇ ਹੋਰ ਟਾਈਮ ਦੇ ਹਿਸਾਬ ਨਾਲ ਵੀ ਸਲਾਬ ਆਉਂਦੀ ਕਿ ਨਹੀਂ ਆਉਂਦੀ। ਵੀ ਸਲਾਬ ਤਾਂ ਫਿਰ ਉਹ ਚੀਜ਼ ਨੂੰ ਨਹੀਂ ਆਉਂਦੀ, ਆਪਾਂ ਨੇ ਇੱਟ ਨੂੰ ਰੱਖ ਕੇ ਦੇਖਿਆ ਤਾਂ ਪਾਣੀ ਵਿੱਚ ਇੱਟ ਪਾਣੀ ਪੀਂਦੀ ਤੀ ਉਹ, ਜਿਹੜੀ ਇੱਟ ਨਾ ਪਾਣੀ ਪੀਵੇ ਉਹਦੇ ਤਾਂ ਸਲਾਬ ਨਹੀਂ ਆਉਂਦੀ ਹੈਗੀ। ਬਾਕੀ ਦੇਖਦੇ ਆ ਕਿਵੇਂ ਆ, ਪਤਾ ਲੱਗੂਗਾ। ਬਾਕੀ ਭਾਈ ਰਹਿੰਦਾ ਦੂਆ ਕੰਮ ਟਾਇਲ ਦਾ, ਉਹ ਹਲੇ ਇੱਕ ਦੋ ਦਿਨ ਅੱਟ ਕੇ ਦੇਖਦੇ। ਅੱਜ ਆਪਾਂ ਨੇ ਉੱਥੇ ਧਾਨਾਂ ਦੀ ਤਿਆਰੀ ਵੀ ਕਰਨੀ ਹੈ, ਇੱਕ ਡੇਢ ਕੁ ਵੀਘਾ ਥਾਂ ਰਹਿੰਦਾ ਪਨੀਰੀ ਵਾਲਾ, ਕਿਉਂ ਫਿਰ ਨਿਬੇੜ ਕੇ ਪਾਸੇ ਕਰੀਏ, ਫਿਰ ਫਸਲ ਜਿਹੜੀ ਹੈਗੀ ਇਕੱਠੀ ਜਿਹੀ ਪੱਕ ਜਾਂਦੀ ਹੈ। ਦੂਏ ਧਾਨਾਂ ਨਾਲ ਚਾਰ ਦਿਨ ਤਕਰੀਬਨ ਹੋ ਗਏ, ਸੋਹਣੀ ਜੜ ਫੜਿਆ ਹੈ, ਬੱਦਲਬਾਈ ਜੀ ਰਹੀ ਆ ਉੱਧਰ ਦੀ। ਉਹ ਵੀ ਦਵਾਈ ਆਪਾਂ ਨਾ ਪਾਤੇ ਦੀ ਜਿੱਦਣ ਲੱਗਿਆ ਉਦਣ ਸ਼ਾਮ ਨੂੰ ਮੀਂਹ ਵਾਲੇ ਪਾਣੀ 'ਚ ਪੈ ਗਈ ਸੀ, ਕਿਉਂ ਮੀਂਹ ਸੋਹਣਾ ਪੈ ਗਿਆ ਦਾ। ਬਾਕੀ ਰੇਹ ਆਪਾਂ ਪਾਉਣਾ ਹੁਣ ਪੰਜ ਕੁ ਦਿਨ ਬਾਅਦ, ਕੱਲ੍ਹ ਨੂੰ ਦੇਖਦੇ ਆ ਰੇਹ ਦਾ ਛਿੱਟਾ ਲਾ ਦੇਣਾ। ਡਾਇਆ ਡਾਇਆ ਆਪਾਂ ਨੂੰ ਮਿਲ ਗਿਆ ਦਾ ਵੀ ਸਾਡੇ ਮਨਸੂਹੇ ਦੀ ਦੁਕਾਨ ਉੱਥੇ ਆਇਆ ਵਾ ਜੀ, ਉਦੋਂ ਤੇ ਉਹ ਟੱਕਰ ਗਿਆ ਆਪਾਂ ਨੂੰ, ਆਪਾਂ ਉੱਥੇ ਥੈਲੇ ਚੱਕ ਲਿਆ ਤੇ ਬਾਕੀ ਫਿਰ ਦੇਖਦੇ ਆ ਇੱਕ ਦੋ ਕੁ ਥੈਲੇ ਹੋਰ ਲਿਆਉਣੇ ਆ ਡਾਏ ਦੇ ਟੱਕਰ ਕੇ, ਨਹੀਂ ਤਾਂ ਫਿਰ ਸੁਪਰ ਆਰ ਵਿੱਚ ਯੂਰੀਆ ਰਲਾ ਕੇ ਪਾ ਦੇਣਾ, ਬੂਟਿਆਂ ਦੇ ਵਿੱਚ ਪਾਉਣਾ ਥੋੜ੍ਹਾ ਜ਼ਰੂਰੀ ਆ। ਵੀ ਉਹ ਕਰਕੇ ਦਿਖਾਉਂਦੇ ਆ ਵੀ ਐਕਣ ਦਾ ਜਿਹੜੀ ਟਾਇਲ ਦਾ ਖਰਚਾ, ਜਿਹੜੀ ਟਾਇਲ ਹੈ ਚੀਜ਼ ਵਧੀਆ ਹੈ, ਸਾਫ਼ ਸੁਥਰਾ ਕੰਮ ਹੈ, ਰੰਗ ਵਾਲਾ ਕੰਮ ਜਿਹਾ ਚੱਕਿਆ ਜਾਂਦਾ ਇੱਕ ਵਾਰ, ਜਦ ਮਰਜ਼ੀ ਪਾਣੀ ਮਾਰ ਕੇ ਧੋ ਲਓ ਵੀ ਠੀਕ ਰਹਿੰਦਾ। ਚਲੋ ਬਾਕੀ ਦੂਆ ਦਿਖਾਵਾਂਗੇ ਕੰਮ ਜਦ ਸ਼ੁਰੂ ਹੋਊਗਾ। ਉਹ ਮਿਸਤਰੀ ਬਦਲ ਦੇਣਾ, ਮਿਸਤਰੀ ਥੋੜ੍ਹਾ ਜਿਹਾ ਹੈਰਾਨ ਕਰਦਾ ਰਿਹਾ, ਨਹੀਂ ਤਾਂ ਤਿੰਨ ਚਾਰ ਦਿਨ ਪਹਿਲਾਂ ਵੀ ਨਿਬੜ ਜਾਣ ਦਾ ਕੰਮ। ਕਿ ਇੱਕ ਤਾਂ ਬੰਦਾ ਹੀ ਇੱਕ ਭੇਜਦਾ ਤਾਂ ਆਪ ਆਉਂਦਾ ਨਹੀਂ ਥਾ, ਛੁੱਟੀਆਂ ਕਰਦਾ ਰਿਹਾ, ਦੋ ਕੁ ਦਿਨ ਲਾਏ ਉਹਨਾਂ ਆਪ। ਬਾਕੀ ਲੇਬਰ ਵਾਲੇ ਵੀ ਵਿੱਚ ਨੂੰ ਛੁੱਟੀ ਛੱਟੀ ਜੀ ਕਰੀ ਗਏ, ਐਕਣ ਦਾ ਚੱਕਰ ਪੈਂਦਾ ਤਾ ਜੀ। ਚਲੋ ਹੁਣ ਵੱਢਦੇ ਇੱਕ ਪੰਡ ਜਿਹੜੀ ਵੱਢਣੀ ਡੇਢ ਕੁ ਮਾਹਾਂ ਦੀ, ਉਹਦੇ ਬਾਅਦ ਦੇਖਦੇ ਆ ਫਿਰ ਜਾ ਕੇ ਉੱਥੇ ਧਾਨ ਵਾਲੇ ਕਹਿ ਰਹੇ ਜਾਂ ਵੱਢਦੇ ਜੇ ਭਈਏ ਟੱਕਰ ਗਏ ਕੱਲ੍ਹ ਨੂੰ, ਨਹੀਂ ਪਰਸੋਂ ਨੂੰ ਕੱਦੂ ਕਰਕੇ ਰੱਖ ਦੇਣਾ ਆਪਾਂ ਨੇ ਇੱਕ ਵਾਰ ਆਪੇ, ਜਿਹੜੇ ਨਾਲ ਪਹਿਲਾਂ ਲਵਾਇਆ ਉਹਨਾਂ ਦੇ ਮਗਰ ਪੈਂਦੇ ਫਿਰ ਵੀ ਲਾਸਟ ਆਪਣਾ ਡੇਢ ਕੁ ਵਿੱਘਾ ਜਿਹੜਾ ਨਿਬੇੜ ਕੇ ਪਾਸੇ ਕਰੀਏ। ਚਲੋ ਠੀਕ ਹੈ ਜੀ, ਦਿਖਾਉਂਦੇ ਆ ਇੱਕ ਵਾਰ ਹੋਰ ਫਸਲ ਕਾਰੋਬਾਰ ਜਿਹੜਾ ਚੱਲਦਾ।
ਉਹ ਭਾਈ ਹਲੇ ਪੋਲਟਰੀ ਫਾਰਮ ਵਾਲਾ ਕੰਮ ਤਾਂ ਹੈਗਾ ਬੰਦ, ਅਗਸਤ ਵਿੱਚ ਕਹਿੰਦੇ, ਅਗਸਤ ਦੇ ਵਿੱਚ ਚੂਚੇ ਪਾਉਣੇ ਆ। ਬਾਕੀ ਦੇਖਦੇ ਆ, ਹਲੇ ਵੀ ਕਹਿ ਦਿੰਦੇ ਆ, ਪਰ ਲੰਘ ਜਾਂਦਾ ਟਾਈਮ ਹੌਲੀ ਹੌਲੀ ਗਾਹਾਂ ਦੇ ਗਾਹਾਂ। ਦੇਖੋ ਮੌਸਮ ਇੱਕ ਨਾ ਧੁੱਪਾਂ ਕਦੇ ਨਿਕਲ ਆਉਂਦੀ ਹੈ, ਕਦੇ ਬੱਦਲਬਾਈ ਹੋ ਜਾਂਦੀ ਹੈ, ਯਾਨੀ ਸੇਕ ਹੈਗਾ। ਸੇਕ ਦਾ ਕੋਈ ਅੰਤ ਨਹੀਂ, ਸੇਕ ਬਹੁਤ ਹੈ। ਵੀ ਜਿਹੜਾ ਮੀਂਹ ਵਾਲਾ ਪਾਣੀ ਹੈ, ਮੀਂਹ ਵਾਲਾ ਹੀ ਹੈ। ਫਸਲ ਇਹਨਾਂ ਦੇ ਚਾਵਲ ਗਈ, ਰੇਹ ਮੰਗਣ ਲੱਗਦਾ ਇਹ ਤਾਂ। ਇੱਕ ਤਾਂ ਆਪਾਂ ਪਹਿਲਾਂ ਮੋਟਰਾਂ ਦਾ ਪਾਣੀ ਤੇ ਲਾਉਂਦੇ ਰਹੇ, ਮੋਟਰ ਵਾਲਾ ਪਾਣੀ ਉਹ ਕੰਮ ਨਹੀਂ ਕਰਦਾ ਜਿੰਨਾ ਮੀਂਹ ਵਾਲਾ ਪਾਣੀ ਕੰਮ ਕਰਦਾ। ਇਹ ਬਾਜਰੇ ਨੂੰ ਕੱਲ੍ਹ ਛਿੱਟਾ ਵੀ ਲਾਤਾ ਆਪਾਂ ਨੇ ਰੇਹ ਦਾ, ਇਹ ਬੀਜਿਆ ਥੋੜ੍ਹਾ ਜਿਹਾ ਲੇਟ ਤਾ। ਬਾਕੀ ਆਹ ਜਿਹੜਾ ਖੜਾ ਚੱਲਿਆ ਨਵਾਂ, ਜਿਹੜਾ ਆਪਾਂ ਨੇ ਲਾਇਆ ਤਾ, ਵਿੱਚ ਦੁਬਾਰੇ ਲਾਤਾ ਤਾਂ ਉਹਦਾ ਹੋਇਆ ਵੀ ਇਹਨੇ ਹੀ ਟਾਈਮ ਇਹਨਾਂ ਕੱਢ ਦੇਣਾ ਆਪਣਾ ਬਹੁਤ ਵਧੀਆ। ਇੱਕ ਮੈਸ ਹੈ, ਜਿੱਦਣ ਹਟ ਗਈ ਵੇਚ ਕੇ ਗਾਂ ਲੈ ਲੈਣੀ ਆ। ਹਲੇ ਸੋਹਣਾ ਦੇਈ ਜਾਂਦੀ, ਤਿੰਨ ਕਿਲੋ ਤੋਂ ਸਰੀ ਜਾਂਦਾ ਵਧੀਆ। ਬਾਕੀ ਲਵਾਈ ਨਾ ਉਹਨਾਂ ਹਲੇ ਜ਼ੋਰ ਹਿਸਾਬ ਗਲੇ ਚੱਲਦਾ ਕੰਮ, ਕਿ ਉਹ ਪਨੀਰੀਆਂ ਹੀ ਲੋਕਾਂ ਨੇ ਇਹੋ ਜਿਹੇ ਹਿਸਾਬ ਨਾਲ ਬੀਜੀਆਂ ਹੁੰਦੀਆਂ, ਉਹਦੇ ਹਿਸਾਬ ਗਲੇ ਕੰਮ ਚੱਲਦਾ। ਹੁਣ ਇਹ ਵਿੱਚ ਸਾਰੇ ਰਹਿੰਦੇ ਬਹੁਤ ਲੱਗਣ ਨੂੰ, ਵਿੱਚ ਵਿੱਚ ਕਿਤੇ ਕਿਤੇ ਲੱਗਣ ਵੀ ਲੱਗੇ ਹੋਏ ਆ। ਵੀ ਚੱਲੀ ਜਾਂਦਾ। ਲੇਬਰ ਤਕਰੀਬਨ ਹੁਣ ਵਾਧੂ ਹੈ, ਹੁਣ ਭਈਆ ਜ਼ਿਆਦਾ ਆਇਆ ਵਾ। ਟਾਇਲ ਦਾ ਟੁਕੜਾ ਆਪਾਂ ਉਰੇ ਗੇਰਤਾ ਤਾਂ ਲਿਆ ਕੇ, ਇੱਥੇ ਟੋਆ ਜਿਹਾ ਪੈਂਦਾ ਹੀ ਤਾਂ ਇੰਨੇ 'ਚ ਰਸਤਾ ਵਧੀਆ ਬਣ ਗਿਆ। ਬਾਕੀ ਪੱਲੀ ਲਿਆਂਦੀ ਵੀ ਆ, ਪੜ੍ਹਦੇ ਆ ਜੀ ਮਾਂ ਇੱਕ ਵਾਰ। ਆਹ ਚੀਜ਼ ਨੀ ਸਾਨੂੰ ਚੰਗੀ ਲੱਗਦੀ ਜਿਹੜੀ ਖਰਾਬ ਬੂਟੇ ਦੀ ਸਫਾਈ ਹੋਣੀ ਚਾਹੀਦੀ ਹੈ। ਰੇਹ ਪੱਟ ਕਿਤੇ ਪਿਆ ਹੋਵੇ ਬੂਟੇ ਵਿੱਚ, ਬਹੁਤ ਚੱਲਦਾ ਬੂਟਾ। ਇਹ ਆਪਣੇ ਨਾਲੇ ਨਾਲ ਦੇ ਲੱਗਿਆ ਤੇ ਜਿਹਨੂੰ ਦੂਆ ਸਾਲ ਲੱਗ ਗਿਆ। ਲਓ ਜੀ, ਕੱਲ੍ਹ ਦੇ ਖੋਲਿਆ ਹੋਇਆ ਇਹਦਾ ਬਹੁਤ ਫਰਕ ਪਿਆ। ਪੱਤਾ ਜਿਹਾ ਤਾਂ ਹੋ ਗਿਆ ਇਕੱਠਾ ਜਿਹਾ ਜਮਾਂ ਹੀ। ਜਿਹੜੀ ਹਰੀ ਫਲੀ ਦੀ ਬਹੁਤ ਘੱਟ ਦਿਖਦੀ ਹੈ, ਜਿਹੜੀ 'ਚ ਹੈ ਹੀ ਨਹੀਂ ਕੁਛ, ਹੋਈ ਰਹਿ ਗਈ। ਆਹ ਆਹ ਖਾਲੀ ਹੈ, ਬਾਕੀ ਵੀ ਹੋ ਗਈਆਂ ਕਾਲੀਆਂ। ਇੱਕ ਅੱਧਾ ਦਿਨ ਦੀ ਹੋਰ ਧੁੱਪਾਂ ਮੰਗਣੀਆਂ ਨੇ, ਫਿਰ ਆਪਾਂ ਨੂੰ ਤੋੜ ਲੈਣੀਆਂ ਫਲੀਆਂ। ਇਹ ਜਿਹੜੀ ਅੱਜ ਲਿਆਂਦੀ ਪੰਡ ਧੁੱਪਾਂ ਨੂੰ ਫੁੱਲਾਂ ਕੱਲ੍ਹ ਨੂੰ ਹੈ, ਕਿ ਹੁਣ ਟਾਈਮ ਹੈ ਨਹੀਂ ਫੁੱਲਣ ਦਾ ਇਹਦਾ। ਤੇ ਦੱਬਣ ਦੀ ਲੋੜ ਆ, ਆਪਣੇ ਆਪੇ ਫੁੱਟਦੇ ਆ। ਇੱਕ ਇਹ ਹੈ ਇਹਦੇ 'ਚ ਵੀ ਇਹਨੂੰ ਲੱਗੀ ਭਰੇ ਤਾਂ ਕਰਕੇ ਭੋਰਨੀ ਪੈਂਦੀ ਹੈ, ਜੇ ਕਿਤੇ ਇਹਨੂੰ ਤੋੜ ਕੇ ਰੱਖ ਦੋ ਫਿਰ ਆਪੇ ਖੁੱਲ ਜਾਂਦੀ ਹੈ।
ਲਓ ਬਈ, ਮੁੰਡਾ ਆਇਆ ਵਾ ਨਾਨਕੇ ਆਪਣੇ। ਪੱਖੇ ਥੱਲੇ ਹੋ ਜਾ, ਪੱਖੇ ਥੱਲੇ ਗਰਮੀ ਬਹੁਤ ਹੈ। ਹੈਂ ਹਾਂ, ਜਦ ਦਿਨ ਛਿਪ ਗਿਆ, ਠੰਡਾ ਜਿਹਾ ਹੋ ਗਿਆ ਨਾ, ਹਵਾ ਚੱਲੂਗੀ, ਫਿਰ ਖੇਲਣੀ। ਓਏ ਚਰੀ ਨੂੰ ਲੱਗਿਆ ਵੱਢ, ਜਿਹਨੂੰ ਵੇਚੀ ਵੀ ਹੈ। ਚਰੀ ਹੈਗੀ ਪੂਰੀ ਬਰਕਤ ਵਾਲੀ ਥੱਲੇ ਤੇ ਆਪਣੀ। ਬਾਕੀ ਆ ਗਏ ਖੇਤ ਭਾਈ ਬੱਤ, ਚਲੋ ਇੱਕ ਅੱਧਾ ਦਿਨ ਹੋਰ ਲੱਗੂਗਾ, ਥੋੜਾ ਜਿਹਾ ਨਰਮਾਈ ਹਲੇ, ਪਰ ਉੱਪਰ ਵਾਲਾ ਫੇਰ ਤਿਆਰੀ 'ਚ ਲੱਗਦਾ ਕਿਉਂ ਵੱਟ ਵੀ ਬਹੁਤ ਅੱਜ ਖੌਰਾ ਜਿਹਾ ਹੋ ਗਿਆ, ਬੱਦਲ ਵੀ ਲੱਗ ਗਿਆ ਉੱਠਣ। ਵੀ ਪਹਿਲਾਂ ਇੱਧਰ ਰੋਪੜ ਕੇ ਨੂੰ ਬੱਦਲ ਬੋਲਦਾ ਵੀ ਤਾਂ। ਸਰਬਜੀਤ ਹੋਰਾਂ ਦੀ ਪਨੀਰੀ ਹੋ ਗਈ ਤਿਆਰ ਵੀ। ਬਾਕੀ ਆ ਖੱਬਲ ਖੁਰਚਿਆ ਜੀ ਆਪਾਂ ਨੇ ਇੱਧਰ ਠਵਾਂ ਪਰ ਤੇ। ਗਰਮੀ ਹੈਗੀ ਬਹੁਤ। ਇੱਕ ਹੋਰ ਹੈ ਨਾ ਵੀ ਗਿੱਲੇ ਦੇ ਵਿੱਚ ਵੱਟ ਲੱਗਦੀ ਨਹੀਂ ਹੈਗੀ, ਕਹੀ ਗਾਰਾ ਛੱਡਦੀ ਨਹੀਂ ਹੈਗੀ ਜਮਾਂ ਹੀ। ਉਧਰ ਨੂੰ ਵੀ ਲਾਤੀਆਂ ਜਿਹੜੀਆਂ ਹੈਗੀਆਂ ਨੇ ਵੱਟਾਂ ਆਪਾਂ ਨੇ, ਉਹ ਉੱਪਰ ਨੂੰ ਲਿਫਾਫਾ ਦੱਬਿਆ। ਅੱਜ ਚਿੰਬੜੇ ਪਏ ਸਵੇਰ ਦੇ ਇੱਥੇ। ਆਹ ਪਨੀਰੀ ਆਪਣੇ ਕੋਲ ਬਚ ਗਈ ਦੀ ਇੰਨੀ ਕੁ ਵੀ ਇਹ ਤਕਰੀਬਨ ਅੱਧੀ ਕੁ ਬਚੂਗੀ ਇਹਦੇ ਵਿੱਚ ਤੇ। ਇਹ ਖੱਤੀ ਜਿਹੀ ਲੱਗ ਜਾਣੀ ਕੁਛ ਇੱਥੇ, ਡੇਢ ਕੁ ਵਿੱਘੇ ਥਾਂ ਆ ਇਹ। ਬਾਕੀ ਇਹ ਡੋਲ ਦੀ ਕਰਨਾ ਕੱਖ ਕੰਡਾ ਸਾਫ਼ ਆਪਾਂ ਨੂੰ। ਦੇਖਦੇ ਫਿਰ ਕੱਲ੍ਹ ਨੂੰ ਛੱਡ ਕੇ ਪਾਣੀ ਕਰੀਏ ਕੱਦੂ, ਫਿਰ ਡੋਲਦੇ ਆ ਭਈਆ ਕੋਈ। ਇੱਧਰ ਨੇਤਰਾਂ ਕੋਲ ਵੀ ਆ ਫਾਲਤੂ ਹੈ ਨਹੀਂ, ਚਲੋ ਇਹਨਾਂ ਨੇ ਵਿੱਚੇ ਬਾਬੂ ਤਾਂ ਨਹੀਂ ਡੌਲਾਂ ਡੂਲਾਂ ਦਾ ਆਪਾਂ ਖੁਰਚਦਾ ਤਾ ਖੱਬਲ ਸਵੇਰੇ। ਮੱਕੀ ਦਾ ਦੱਬਦਾ ਦਾ ਲਫਾਫਾ, ਲਿਫਾਫੇ ਦਾ ਫਾਇਦਾ ਬਹੁਤ ਹੈ। ਚੂਹੇ ਕਰਦੇ ਆ ਖੱਡਾਂ ਜ਼ਿਆਦਾ, ਖੱਡਾਂ ਕਰਕੇ ਫਿਰ ਪਾਣੀ ਹੋ ਜਾਂਦਾ ਲੀਕ। ਆਪਾਂ ਇਹ ਪੰਜ ਕਿੱਲੋ ਲਿਫਾਫਾ ਲਿਆਂਦਾ ਦਾ, ਪੰਜ ਕਿੱਲੋ ਗੱਲ ਸਮਝ ਲਓ ਵੀ ਤੁਸੀਂ ਇੱਕ ਕਿੱਲੇ ਨੂੰ ਪੂਰਾ ਲੱਗਿਆ। ਤਿੰਨ ਫੁੱਟ ਵਾਲਾ, ਤਿੰਨ ਫੁੱਟ ਚੜਾਈ ਤੀ। ਬਾਕੀ ਦੇਖਦੇ ਆ ਸ਼ਾਮ ਤੱਕ ਲੱਗਦਾ ਹੈ ਮੀਂਹ ਦੀ ਆਸ ਜੀ ਵੀ ਆ ਜਾਵੇ ਸ਼ਾਇਦ, ਕਿਉਂ ਖੌਰਾ ਹੋਇਆ ਵਾ ਚਾਰੇ ਪਾਸੇ। ਜਿਹੜੇ ਹਿਸਾਬ ਨਾਲ ਗਰਮੀ ਤੀ ਉਹਦੇ ਹਿਸਾਬ ਨਾਲ ਤਾਂ ਲੱਗਦਾ ਵੀ ਆਊਗਾ, ਬਾਕੀ ਪਤਾ ਕੁਛ ਨਹੀਂ ਹੈਗਾ। ਖੇਤ 'ਚ ਝੱਟ ਵੱਧਦੀ ਨੂੰ ਉਹੀ ਜਿਹੇ ਕੰਮ ਨੂੰ ਜਦੇ ਸ਼ਾਮ ਨੂੰ ਭੱਜਣਾ ਪੈਂਦਾ। ਪਾਣੀ ਬਹੁਤ ਪੀ ਹੁੰਦਾ, ਕਿਤਾ ਪਾਣੀ ਦਾ ਅੰਤ ਨਹੀਂ ਇੰਨੇ ਪੀ ਹੁੰਦਾ, ਪਾਣੀ ਦਾ ਢਿੱਡ ਭਰਿਆ ਹੋਇਆ ਉਹਨਾਂ ਕੰਮ ਨਹੀਂ ਹੁੰਦਾ ਹੈਗਾ। ਆਹ ਹੈਗਾ ਜੀ ਬੀਜ ਤਿੰਨ ਸੌ ਇੱਕੀ, ਇਹ ਵੀ ਫਾਲਤੂ ਖੜੀ ਆ ਪਨੀਰੀ ਜਿੰਨੀ ਹੈਗੀ ਹੈ। ਉਹ ਹੈਗੀ ਇੱਕ ਸੌ ਦਸ ਵੀ ਆ। ਮੱਕੀ ਆ ਆਪਣੇ ਛੱਬੀ ਖੜਾ ਇੱਧਰ। ਇਹ ਆਪਾਂ ਨੇ ਚਾਰ ਕਿੱਲੋ ਬੀਜ ਬੀਜਿਆ ਤਾ ਜੀ, ਚਾਰ ਕਿੱਲੋ ਵਿੱਚ ਤੇ ਵੀ ਸਮਝ ਲਓ ਤਿੰਨ ਕੁ ਕਿੱਲੋ ਲੱਗੇ ਗਿਆ, ਪੌਣੇ ਕੁ ਤਿੰਨ ਕਿੱਲੋ ਦੇ ਗੇੜ 'ਚ ਲੱਗ ਗਿਆ। ਮੱਕੀ ਖੱਤੀਆਂ ਇੱਥੇ ਲਾ ਦੇਣੇ ਜਿਹੜਾ ਹੈਗਾ, ਦੇਖਦੇ ਆ ਫਿਰ ਬਾਕੀ ਕਰ ਦੇਣਾ ਗੋਲ ਵਿੱਚ ਰੂਟਾਵੀਟਰ ਕਰ। ਉਹ ਜੀ ਲੱਗ ਹੀ ਹੋਈ ਵੱਜਣ ਧਾਨਾਂ ਦੀ, ਚੌਥੇ ਹੀ ਲਾਇਆ ਵੀ ਇੰਨੇ ਜੜ ਜੀ ਫੜਿਆ ਕਿ ਇਹ ਜੜ ਫੜੀ ਇਹਨਾਂ ਨੇ ਥੋੜੀ ਛੇਤੀ ਤਾਂ ਕਰਕੇ ਵੀ ਇੱਕ ਤਾਂ ਬੱਦਲਬਾਈ ਰਹੀ ਹੈ, ਬੱਦਲਬਾਈ ਦਾ ਬਹੁਤ ਫਰਕ ਹੁੰਦਾ ਧਾਨਾਂ ਨੂੰ ਵੀ ਜਿੱਥੇ ਲੱਗ ਕੇ ਉੱਕਣੇ ਜੜ ਫੜੇ ਆਉਂਦੇ ਆ। ਥੋੜਾ ਜਿਹਾ ਮੀਂਹ ਨੇ ਜ਼ਰੂਰ ਝੱਲੇ ਆ ਵੀ ਦੇਖਦੇ ਆ। ਹੁਣ ਇੱਕ ਦਿਹਾੜੀ ਪਰ ਬੰਦਾ ਕੋਈ ਮਿਲਦਾ ਨਹੀਂ ਹੈਗਾ ਜੀ, ਜਿਹੜੇ ਹੈਗੇ ਤੇ ਇੱਕ ਦੋ ਬੈਠੇ ਉਹਨਾਂ ਨੇ ਪਾਰਟੀਆਂ ਪੂਲਟੀਆਂ 'ਚ ਬਣਾ ਲਿਆ, ਉਹਨਾਂ ਵਿੱਚ ਰਲ ਰੁਲ ਕੇ ਜਾ ਕੇ। ਇੱਕ ਉਹ ਕੁੱਤੇ ਬਹੁਤ ਤੰਗ ਕਰਦੇ ਆ, ਇਹਨਾਂ ਨੇ ਡੌਲਾਂ ਪਰੇ ਘੁੰਮੀ ਜਾਣਾ ਬਸ, ਕਿਉਂ ਲਿਫਾਫਾ ਦੱਬਿਆ ਵਾ ਜਿਹੜਾ ਨੌਂਦਰਾ ਗੱਲ ਪਾਟੀ ਜਾਣਾ ਇਹਨਾਂ ਨੇ, ਨੌਂਦਰਾ ਇਹਨਾਂ ਨੇ ਸਲਿੱਪ ਕਰੀ ਜਾਂਦੇ ਨੇ ਵਿੱਚ ਵੀ ਐਂ ਬਸ ਖੜਦੇ ਨਹੀਂ ਇਹਨਾਂ ਨੇ, ਡੌਲਾਂ ਡੌਲਾਂ ਘੁੰਮਦੇ ਨੇ ਫਿਰ ਜਾਣਾ। ਇੱਕ ਉਹ ਟਟੀਰੀ ਆ, ਉਹ ਤੰਗ ਕਰਦੀ ਨੇ, ਉਹਦੇ ਕਰਕੇ ਭੱਜਦੇ ਆ। ਮੈਂ ਨੌਂਦਰਾ ਗੱਲ ਲਿਫਾਫਾ ਪਾੜੀ ਜਾਣਾ।
ਲਿਫਾਫੇ ਤੇ ਸਾਡੇ ਤੁਹਾਨੂੰ ਪਤਾ ਵੀ ਆਣੇ ਆ, ਸਾਰੇ ਪਾਸੇ ਦੱਬਿਆ ਵਾ ਲਿਫਾਫੇ, ਲਿਫਾਫਾ ਚਾਰੇ ਪਾਸੇ ਦੱਬਿਆ ਵਾ। ਇੱਥੇ ਤੇ ਸਟਾਰਟ ਹੈ। ਇੱਕ ਸੌ ਤੀਹ ਰੁਪਏ ਕਿੱਲੋ ਤੇ ਲੈ ਕੇ ਇੱਕ ਸੌ ਦਸ ਰੁਪਈਆ ਕਿੱਲੋ ਵੀ ਹੈਗਾ, ਇੱਕ ਸੌ ਤੀਹ ਵੀ ਹੈਗਾ, ਵੀਹ ਵੀ ਹੈਗਾ, ਵੀ ਕਈ ਕਿਸਮ ਚ ਜਾਈ। ਆਪਣੇ ਵਾਲੇ ਵੀ ਚੱਲ ਪਏ। ਪਨੀਰੀ ਥੋੜ੍ਹੀ ਜਿਹੀ ਨਰਮ ਤੀ ਆਪਣੀ, ਬਾਈ ਕੁ ਦਿਨ ਦੀ, ਬਾਈ ਤੇਈ ਕੁ ਦਿਨ ਦੀ ਪਨੀਰੀ। ਚਲੋ ਚੱਲ ਪਈ ਵਧੀਆ। ਆਖੇ ਥੋੜ੍ਹਾ ਜ਼ਿਆਦਾ ਭਰ ਗਿਆ ਪਾਣੀ ਇਹਦਾ ਤੇ ਨੇਤਰ ਨਾਲ ਛੱਡਿਆ ਵਾ ਚੋਈ ਨੂੰ, ਇੱਧਰ ਨੂੰ ਨੱਕਾ ਪਈ ਗਿਆ।
ਘੀਆ ਲੈ, ਕੱਦੂ ਲਿਆ, ਭਿੰਡੀ ਲੈ, ਸ਼ਿਮਲਾ ਮਿਰਚ ਲਿਆ।
ਆਹ ਦੇਖੋ ਜੀ, ਇਹਨਾਂ ਦੇ ਜਿਹੜੀ ਆ ਆਪਣੀ ਵੱਟ ਹੈ, ਚੂਹੇ ਦੇ ਖੱਡਾਂ ਦਾ ਅੰਤ ਨਹੀਂ ਰਹਿ ਇੰਨੀਆਂ ਦੀਆਂ ਵੀ ਚੂਹੇ ਦੇ ਖੱਡਾਂ ਵੀ ਬਹੁਤੀਆਂ। ਹੁਣ ਇੰਨੀ ਕਿੰਨੀ ਕੁ ਤਵਾਈ ਕਰ ਸਕਦੇ ਆਪਾਂ। ਉਹਦੇ ਬਾਅਦ ਆਹ ਲਿਫਾਫਾ ਹੀ ਆਪਾਂ ਨੇ ਖੇਤ ਦੇ ਬਰਾਬਰ ਕਰਤਾ, ਇੱਕ ਖਾਲੀ ਡੂੰਘੀ ਕੱਢਤੀ, ਥੱਲੇ ਤੇ ਪਾ ਕੇ ਦੱਬਤਾ, ਹੁਣ ਸਾਰੀ ਵੱਟ ਪਰ ਆ ਗਿਆ। ਇਹ ਪਰ ਕੱਖ ਨਹੀਂ ਹੋਣਾ ਹੈਗਾ। ਪਰ ਆਹ ਚੀਜ਼ ਖਰਾਬ ਕਰੀ ਜਾਂਦੇ ਨੇ ਜਿਹੜੇ ਆਹ ਕੁੱਤੇ ਚ ਤੁਰਦੇ ਵਿੱਚ। ਆਹ ਦੇਖ ਨੌਂਦਰਾਂ ਮਾਰੀਆਂ ਮੈਂ। ਚਲੋ ਫੇਰ ਵੀ ਹਲੇ ਘੱਟ ਤੁਰੇ ਵੇ ਥੋੜ੍ਹਾ ਜਿਹਾ ਵੀ। ਹੁਣ ਨਾ ਕੱਖ ਜੰਮਣਾ, ਕੁਛ ਨਹੀਂ ਹੋਣਾ ਹੈਗਾ ਇਹਦੇ। ਬਸ ਇਹਨਾਂ ਨੂੰ ਐ ਮਿੱਟੀ ਨਾਲ ਜਕੜ ਦੇਣਾ ਵਿੱਚ ਇਹ। ਬਾਕੀ ਦੇਖਦੇ ਜੀ ਹੁਣ ਕਿਆ ਕਰਦਾ ਮੀਂਹ ਵਾਲਾ। ਬਹੁਤ ਲਿਫਾਫਾ ਵਿਕਦਾ ਸਾਡੇ ਦੁਕਾਨ ਪਰ, ਪਿੰਡੇ ਦੁਕਾਨ ਹੈ, ਧੱਕਾ ਪੈਂਦਾ ਲਿਫਾਫੇ ਵਾਲੇ ਦਾ। ਬਾਕੀ ਖੇਤ ਬਾਈ ਬੱਤ ਆਇਆ ਵਾ, ਵਾਹੁੰਦੇ ਹੈ ਨਹੀਂ। ਮੈਂ ਤਾਂ ਕਿਹਾ ਇੱਕ ਵਾਰ ਪੋਲਾ ਪੋਲਾ ਜਿਹਾ ਪਤਲਾ ਪਤਲਾ ਰੱਖ ਕੇ ਉੱਪਰ ਫਾਲੇ ਵਾਹਿਆ ਜਾਵੇ ਨਾ, ਦੂਈ ਵਾਰ ਨੂੰ ਇੰਨੇ ਹਵਾ ਲੱਗ ਜਾਣੀ ਹੈ, ਜਿੱਕਣਾ ਮਰਜ਼ੀ ਵਾਹੀ ਜਾਣ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਵੀ ਥੋੜ੍ਹੀ ਜਿਹੀ ਗਰਮੀ ਹੈਗੀ ਜ਼ਿਆਦਾ ਹੁਣ, ਕੰਮਕਾਰ ਥੋੜ੍ਹਾ ਜਿਹਾ ਘਟਿਆ ਬਾਈ ਹੈ, ਕਿਉਂ ਬਸ ਨੱਠ ਭੱਜ ਗਲੇ ਹੁੰਦਾ ਜਿਹੜਾ ਕੰਮ ਹੁੰਦਾ ਠੰਡੇ ਸੰਝ ਸਵੇਰ ਸਵੇਰੇ ਵੀ ਬਹੁਤ ਗਰਮੀ। ਹੁਣ ਆਪਾਂ ਮਾਂਹ ਤਾਂ ਵੱਢ ਕੇ ਲਿਆਏ ਆ, ਸਾਨੂੰ ਪਤਾ ਜਿੱਕਣਾ ਵੱਢ ਕੇ ਲਿਆਏ, ਬਹੁਤ ਔਖਾ, ਨਾਲੇ ਪਾਪੂਲਰ ਦੀ ਛਾਵਾਂ। ਫਿਰ ਵੀ ਚਲੋ ਹਵਾ ਚੱਲਦੀ, ਕੋਈ ਸਾਹ ਜਿਹਾ ਆਉਂਦਾ ਵੀ ਨਹੀਂ ਗਰਮੀ ਨੁੱਚੜਦੀ ਉਹ ਪਿੰਡੇ ਦੇ ਵੀ ਇੱਕਣਾ ਹੋਇਆ ਵਾ ਹਾਲਾਤ ਜਿਹੜੇ ਵੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ 'ਚ। ਇੱਕ ਹੈ ਬਹੁਤ ਤੰਗ ਕਰਦੀਆਂ ਇਹ, ਸਿਰਾਂ ਵਿੱਚ ਠੁੰਗਾ ਮਾਰੀ ਜਾਂਦੀਆਂ।